ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਨਵੇਂ ਸਾਲ ਦੀਆਂ ਆਪ ਸਭ ਨੂੰ ਬਹੁਤ ਬਹੁਤ ਵਧਾਈਆਂ। ਅਕਾਲ ਪੁਰਖ ਵਾਹਿਗੁਰੂ ਕਰੇ ਇਹ ਸਾਲ ਤੁਹਾਡੇ ਤੇ ਬਹੁਤ ਖੁਸ਼ੀਆਂ ਤੇ ਤਰੱਕੀਆਂ ਲੈ ਕੇ ਆਵੇ। ਤੁਸੀਂ ਆਪਣੇ ਪਰਿਵਾਰ 'ਚ ਸਦਾ ਖੁਸ਼ ਰਹੋ, ਮੇਰੀ ਇਹੋ ਹੀ ਅਰਦਾਸ ਹੈ।
ਤੇ ਆਪਣੇ ਚੈਨਲ ਨੂੰ ਵੱਧ ਚੜ੍ਹ ਕੇ ਸਪੋਰਟ ਕਰਿਓ ਤੇ ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ। ਤੁਹਾਡੇ ਵਾਸਤੇ ਸਪੈਸ਼ਲ ਆਪਾਂ ਨਵੇਂ ਸਾਲ ਵਾਸਤੇ ਨਵੇਂ ਸੂਟ ਲੈ ਕੇ ਆਂਦੇ ਸੀਗੇ ਜੀ, ਉਹ 'ਚੋਂ ਇੱਕ ਇੱਕ ਸੂਟ ਸੇਲ ਹੋ ਚੁੱਕਿਆ ਜੀ ਤੇ ਇੱਕ ਇੱਕ ਰਹਿ ਗਿਆ ਜੀ। ਤੁਹਾਨੂੰ ਕਲਰ ਦਿਖਾਉਣੇ ਜੀ, ਦੇਖੋ।
ਕਾਫੀ ਸੂਟ ਇੱਕ ਇੱਕ ਰਹਿ ਗਏ ਜੀ, ਕਾਫੀ ਵਿਕ ਗਏ, ਪਹਿਲੀਆਂ ਸੀ ਵਿਕ ਗਏ। ਇਹ ਹੈ ਜੀ ਆਸਟ੍ਰੇਲੀਅਨ ਵੂਲ, ਬਹੁਤ ਵਧੀਆ ਕੱਪੜਾ, ਬ੍ਰਾਂਡਡ ਕੱਪੜਾ, ਸ਼ੰਕਰ ਮਿਲ ਦਾ ਇਹ ਬਣਿਆ ਹੋਇਆ ਬ੍ਰਾਂਡਡ ਆ ਜੀ। ਆ ਦੇਖੋ, ਸਾਰੇ ਤੇ ਮੋਹਰਾਂ ਲੱਗੀਆਂ ਸ਼ੰਕਰ ਦੀਆਂ। ਬਹੁਤ ਵਧੀਆ ਚੀਜ਼ ਹੈ, ਇੱਕ ਨੰਬਰ ਚੀਜ਼ ਹੈ। ਇਹ ਆ ਗਏ ਜੀ ਮੈਚਿੰਗ ਸੂਟ, ਇੱਕ ਸਿਰਫ 800 ਰੁਪਏ ਦਾ ਤੇ 65 ਰੁਪਏ ਦੇ ਚਾਰਜ ਹੈ। ਇਹ ਮੈਚਿੰਗ ਸੂਟ ਆ, ਬਹੁਤ ਪਿਆਰਾ ਸੂਟ ਹੈ ਜੀ। ਇਹਨਾਂ 'ਚ ਇੱਕ ਇੱਕ ਰਹਿ ਗਏ, ਅਸੀਂ ਵੇਚਣ ਵਾਸਤੇ ਲਿਆਉਣੇ ਹੁੰਦੇ, ਜਿਹੜੇ ਘਰੇ ਕਸਟਮਰ ਆ ਜਾਂਦੇ ਉਹ ਕਟਾ ਕੇ ਲੈ ਜਾਂਦੇ, ਜਦੋਂ ਤੁਸੀਂ ਵੀਡੀਓ 'ਚ ਪਾਤੇ ਫਿਰ ਸਾਨੂੰ ਮਿਲਣੇ ਨਹੀਂ। ਪਰਮਾਤਮਾ ਦੀ ਕਿਰਪਾ, ਗੁਰੂ ਮਹਾਰਾਜ ਦੀ ਕਿਰਪਾ ਜੀ, ਆਪਣਾ ਕੰਮ ਵਧੀਆ ਚੱਲ ਰਿਹਾ। ਸੋ ਸੱਚੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਤੁਹਾਨੂੰ ਵੀ ਬਹੁਤ ਬਹੁਤ ਤਰੱਕੀਆਂ ਦੇਵੇ। ਇਹ ਸੀ ਆਪਣਾ ਪਹਿਲਾ ਕਲਰ ਜੀ ਸੂਟ ਦਾ, ਯੈਲੋ ਜਿਹਾ, ਬ੍ਰਾਂਡਡ ਦੇ ਸੂਟ ਹੈ, ਆਸਟ੍ਰੇਲੀਅਨ ਵੂਲ ਵਾਈ ਦੀ ਹੈ। ਅਗਲਾ ਕਲਰ ਆ ਗਿਆ ਜੀ। ਆਹ ਦੀਪੂ ਦੇ ਪੁੱਠੇ ਕੰਮ ਲੱਗਦੇ ਆ, ਇੱਕ ਡੰਡੇ ਦੀ ਵਲੇਟੇ ਪਏ ਆ।
ਇਹ ਉਹ ਡੰਡਾ ਟੁੱਟਿਆ ਹੋਇਆ ਸੀ ਤਾਂ।
ਆ ਲਓ ਜੀ, ਇਹ ਆ ਗਿਆ ਆਪਣਾ ਪਹਿਲਾ ਕਲਰ, ਪਹਿਲਾ ਨਹੀਂ ਸੌਰੀ, ਦੂਜਾ ਕਲਰ। ਆ ਦੇਖੋ ਜੀ, ਇਹ ਸੂਟ ਕਟਾ ਕਟਾ ਲੈ ਗਏ ਜੀ ਲੋਕ ਇਹਨਾਂ ਚੋਂ। ਇਹ ਦੋ ਦਾ ਬੰਡਲ ਸੀਗਾ, ਇੱਕ ਇੱਕ ਕੱਟਿਆ ਗਿਆ, ਇੱਕ ਇਹ ਚ ਆ ਗਿਆ ਜੀ ਆਸਟ੍ਰੇਲੀਅਨ ਵੂਲ ਦਾ।
ਮੇਰੇ ਵਾਲਾ ਥੋੜਾ ਡਾਰਕ ਕਰੀ ਜਾਂਦਾ ਕਲਰ, ਤੇਰੇ ਵਾਲਾ ਸਹੀ ਕਲਰ ਦਿਖਾਈ ਜਾਂਦਾ, ਬਿਊਟੀ ਸੇਮ।
ਆ ਲਓ ਜੀ, ਕੋਈ ਵੀ ਸੂਟ ਲੈਣਾ ਹੈ ਸਿਰਫ 800 ਰੁਪਏ ਦਾ, 65 ਰੁਪਏ ਦੀ ਹੋਊਗੀ ਡਿਲੀਵਰੀ ਚਾਰਜ। ਇਹ ਕੱਪੜਾ ਜੀ ਹੈਗਾ ਆਸਟ੍ਰੇਲੀਅਨ ਵੂਲ, ਬਹੁਤ ਵਧੀਆ ਕੱਪੜਾ ਹੁੰਦਾ ਹੈ। ਪਾਰਟੀ ਵੀਅਰ ਸੂਟ ਹੈ ਜੀ, ਤੁਸੀਂ ਇਹਨਾਂ ਨੂੰ ਘਰੇ ਵੀ ਪਾ ਸਕਦੇ ਹੋ, ਪਾਰਟੀ ਵਿੱਚ ਵੀ ਪਾ ਸਕਦੇ ਹੋ। ਆ ਲਓ ਜੀ, ਇੱਕ ਇਹਦਾ ਆਹ ਕਲਰ ਆ ਗਿਆ। ਇਹਦੇ ਕਲਰ ਸਾਰੇ ਹੀ ਪਿਆਰੇ ਆਏ ਆਪਣੇ ਕੋਲ। ਆਪਣਾ ਪਹਿਲਾਂ ਵਿਕ ਗਿਆ ਸੀ, ਆਪਾਂ ਦੁਬਾਰਾ ਫੇਰ ਲਿਆਂਦਾ। ਇਹ ਕਲਰ ਦਾ ਪਹਿਲੀ ਵਾਰ ਆਇਆ, ਦੂਜੇ ਕਲਰ ਦੁਬਾਰਾ ਵੀ ਮਿਲ ਗਏ ਆਪਾਂ ਨੂੰ। ਸਿਰਫ 800 ਰੁਪਏ ਵਿੱਚ ਬ੍ਰਾਂਡਡ ਕੱਪੜਾ ਵੀਰੇ, ਜਿਹੜਾ ਬਾਜ਼ਾਰ 'ਚ ਹਜ਼ਾਰ ਹਜ਼ਾਰ ਦਾ ਬੋਲੀ ਜਾਂਦੇ ਆ, ਅਸੀਂ ਤੁਹਾਨੂੰ ਦੇ ਰਹੇ ਹਾਂ ਇਹ ਸਿਰਫ ਤੇ ਸਿਰਫ 800 ਰੁਪਏ ਦਾ। ਆ ਲਓ ਜੀ, ਆਸਟ੍ਰੇਲੀਅਨ ਵੂਲ ਦੇ ਡਿਜ਼ਾਈਨ ਆਪਣੇ ਕੋਲੇ ਸਿਰੇ ਤੋਂ ਸਿਰਾ ਆਉਂਦੇ ਆ। ਆ ਲਓ ਜੀ, ਆ ਦੇਖੋ ਕਿਤਨਾ ਪਿਆਰਾ ਕਲਰ ਹੈ ਜੀ, ਮੈਚਿੰਗ, ਬਹੁਤ ਸੋਹਣਾ ਸੂਟ ਹੈ, ਸਿਰਫ 800 ਰੁਪਏ ਦਾ। ਪਾਉਣ 'ਚ ਹੌਲਾ ਤੇ ਊਂ ਗਰਮ ਹੈ ਜੀ, ਆਸਟ੍ਰੇਲੀਅਨ ਵੂਲ। ਇੱਕ ਇਹਦੇ ਵਿੱਚ ਆ ਗਿਆ ਜੀ ਰਸਟ ਕਲਰ। ਆ ਦੇਖੋ ਜੀ, ਇੱਕ ਇਹਦੇ ਵਿੱਚ ਆ ਗਿਆ ਰਸਟ ਕਲਰ। ਕਈ ਸੂਟ ਤਾਂ ਆਪਾਂ ਨੂੰ ਦੁਬਾਰਾ ਮਿਲ ਜਾਂਦੇ ਜੀ, ਕਈ ਮਿਲਦੇ ਹੀ ਆ। ਦੇਖੋ ਜੀ ਕਿੰਨਾ ਪਿਆਰਾ ਰਸਟ ਕਲਰ, ਬਹੁਤ ਸੋਹਣਾ ਵੂਲ ਦਾ, ਸਿਰਫ 800 ਰੁਪਏ ਦਾ ਜੀ, 65 ਰੁਪਏ ਦੀ ਡਿਲੀਵਰੀ।
ਆ ਆ ਗਿਆ ਜੀ ਡਾਰਕ ਗ੍ਰੇ। ਕੰਬੀਨੇਸ਼ਨ ਦਾ ਤੁਹਾਨੂੰ ਪਤਾ ਹੀ ਆ ਵੀ ਆਪਣੇ ਸੂਟਾਂ ਦਾ ਅੱਤ ਹੁੰਦਾ, ਆਪਣੇ ਵਰਗੇ ਕੰਬੀਨੇਸ਼ਨ ਕਿਸੇ ਕੋਲੋਂ ਵੀ ਨਹੀਂ ਮਿਲਦੇ। ਸਿਰਫ 800 ਰੁਪਏ ਵਿੱਚ 5 ਮੀਟਰ ਸੂਟ ਜੀ, 2.5 ਦੀ ਸ਼ਰਟ, 2.5 ਦੀ ਸਲਵਾਰ। ਆ ਲਓ ਜੀ, ਕਿੰਨਾ ਸੋਹਣਾ ਤੇ ਕਿੰਨਾ ਪਿਆਰਾ ਹੈਗਾ, ਤੁਹਾਡੇ ਸਾਹਮਣੇ। 800 ਰੁਪਏ 'ਚ ਚੱਲ ਰਿਹਾ ਜੀ ਇਹ ਸੂਟ। ਆ ਲਓ ਜੀ ਪਰਪਲ, ਅੱਡੋ ਅੱਡੀ ਡਿਜ਼ਾਈਨ। ਆਪਾਂ ਇਹ ਅੱਜ ਤੁਹਾਨੂੰ ਤਿੰਨ ਡਿਜ਼ਾਈਨ ਦਿਖਾਏ ਆ ਜੀ। ਬਾਕੀ ਡਿਜ਼ਾਈਨ ਆਪਣੇ ਕੋਲੇ ਹੋਰ ਬਥੇਰੇ ਆਏ ਪਏ ਆ, ਪਰ ਉਹ ਹੌਲੀ ਹੌਲੀ ਵੀਡੀਓ 'ਚ ਪਾਵਾਂਗੇ, ਫਿਰ ਇਕੱਠੇ ਤੁਹਾਨੂੰ ਵੀ ਔਖੇ ਹੋ ਜਾਂਦੇ ਆ ਜੀ। ਆਹ ਲਓ ਜੀ ਪਰਪਲ, ਕਿੰਨਾ ਸੋਹਣਾ ਡਿਜ਼ਾਈਨ ਹੈ ਜੀ। ਇਹ ਆ ਗਿਆ ਜੀ ਲੱਡੂ ਰੰਗਾ ਰੰਗ। ਇਹ ਸੂਟ ਇੱਕੋ ਹੀ ਹੈ ਜੀ ਜਿਹੜਾ ਲੱਡੂ ਰੰਗਾ ਰੰਗ ਹੈ, ਇਹ 'ਚ ਵੀ ਕੋਈ ਕਟਾ ਕੇ ਲੈ ਗਿਆ। ਆ ਦੇਖੋ ਜੀ, ਇਹ ਲੱਡੂ ਰੰਗਾ ਰੰਗ ਹੈ ਜੀ। ਹਾਂ, ਇਹ ਇਦਾਂ ਦਾ ਜੀ, ਸਿਰਫ 800 ਰੁਪਏ 'ਚ। ਤੇ ਲਾਸਟ ਕਲਰ ਆ ਗਿਆ ਬਲੈਕ ਮਾਊਸ ਜਿਹਾ ਜੀ। ਇਹ ਵੀ ਇੱਕ ਹੈ, ਮਸਟਰਡ ਵੀ ਇੱਕ ਸੀ, ਆਹ ਵੀ ਇੱਕ ਸੀ ਤੇ ਪਰਪਲ ਇਹਦੇ ਵਿੱਚ ਦੋ ਹੈ ਜੀ। ਆਹ ਦੇਖੋ ਜੀ, ਇਹ ਆ ਗਿਆ ਜੀ ਮਾਊਸ ਬਲੈਕ। ਬਹੁਤ ਵਧੀਆ ਬ੍ਰਾਂਡ ਦੇ ਸੂਟ ਹੈ। ਆ ਦੇਖੋ ਜੀ।
ਤੇ ਹਲਕਾ ਹਲਕਾ ਜਿਹਾ ਗ੍ਰੀਨ ਜਿਹਾ ਵੀ ਹੈ ਨਾ, ਮੂੰਹ ਗ੍ਰੀਨ ਜਿਹਾ।
ਹਾਂ, ਬਲੈਕ ਮਾਊਸ ਜਿਹਾ। ਸੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਓਨਲੀ 800 ਰੁਪਏ 'ਚ ਇਹ ਸੂਟ ਸੀ ਤੇ 65 ਰੁਪਏ ਦੀ ਡਿਲੀਵਰੀ ਹੈ। ਸਾਡਾ ਪਤਾ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2। ਸੋ ਦੁਬਾਰਾ ਤੋਂ ਫਿਰ ਤੋਂ ਆਪ ਸਭ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਜੀ। ਪਰਮਾਤਮਾ ਤੁਹਾਨੂੰ ਬਹੁਤ ਖੁਸ਼ ਰੱਖੇ, ਤਰੱਕੀਆਂ ਦੇਵੇ। ਤੂੰ ਵੀ ਬੋਲ ਦੇ।
ਤੇ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਨਿਊ ਸਾਲ ਦੀਆਂ ਆਪ ਨੂੰ ਸਭ ਨੂੰ ਲੱਖ ਲੱਖ ਵਧਾਈਆਂ।